ਫੇਰ ਅੜ ਗਏ। ਇਹਦੀ ਹੈਗੀ ਐ 2 ਫੁੱਟ 2 ਇੰਚ ਤੋਂ ਮਾੜੀ ਥੱਲੇ। ਚੱਲ ਬਾਈ, ਇਹ ਚ ਵੀ ਪਾ। 2 ਫੁੱਟ 2 ਇੰਚ। ਠੀਕ ਹੈ ਜੀ। ਇੱਕ ਸੂਤ ਦਾ ਇੰਨਾ ਜਮਾ ਨਹੁੰ ਵਾਲੇ ਦੀ ਮਾੜਾ ਮੋਟਾ ਹੈ। ਇਹ ਚ ਹੈਗਾ weight 26 quintal 65 kilo. ਇਹ ਚ 26 ਕੁਆਂਟਲ 10 ਕਿਲੋ ਉਹਨਾਂ ਦਾ ਘਟ ਗਿਆ ਹਨਾ। 10 ਕਿਲੋ ਘੱਟ ਹੈ 26 65 ਤੋਂ, ਕਿੰਨਾ ਹੋ ਗਿਆ? 26 55। ਦੇਖਦੇ ਚਲਾ ਕੇ ਖਾੜਾ ਕੀ ਗੱਲਬਾਤ ਹੈ। ਦੋਨਾਂ 'ਚ ਬਰਾਬਰ weight ਹੈ ਤੇ ਹੁੱਕਾਂ ਵੀ ਜਮਾਂ ਬਰਾਬਰ ਨੇ।
ਮਾੜੇ ਜਿਹੇ ਲੈ ਗਿਆ ਓਏ।
ਹਾਂ, ਮੁੰਡੇ ਕਰ ਰਹੇ ਨੇ ਡਰਾਈਵਰੀ, ਦੇਖਦੇ ਆ ਕੀ ਬਣਦਾ। ਮੋੜ ਲਿਆ ਸੀ 44 ਨੂੰ, ਮੋੜ ਲਿਆ, ਮੋੜ ਲਿਆ, ਫੇਰ ਮੋੜ ਲਿਆ 44 ਨੇ। ਫੇਰ ਅੜ ਗਏ। ਚੱਕ ਲੈ। ਉਹ ਮੂਹਰੇ ਮੋੜ ਪੈਂਦਾ ਟਰੈਕਟਰ ਦਾ, ਫਿਰ ਇੱਕ ਚੱਕਾ ਖੜ ਜਾਂਦਾਗਾ। ਉਹ ਮੋੜ ਪਈ ਜਾਂਦਾ ਮੂਹਰੇ ਹਨਾ, ਜੋ ਉਧਰ ਨੂੰ ਮੋੜਨ ਨੂੰ ਪੈਂਦਾ।
ਮੋੜ ਤੇ ਫਰਕ ਪੈ ਜਾਂਦਾ।
ਫਿਰ ਟਾਇਰ ਖੜ ਜਾਂਦਾ ਕਾਲੇ ਇੱਕ। ਜੰਜਰ ਸਿੱਧਾ ਲਿਆਊ, ਉਹ ਤੁਰਿਆ ਜਾਊ।
ਫਿਰ ਹੁਣ ਇੱਧਰ ਕਰਨਾ ਸੀ।
ਗਾਹਾਂ ਕਰ ਲਾ ਇੱਥੇ ਦੁਬਾਰੇ ਲਿਆ। ਕੇਕੜੇ ਕੇਕੜਾ ਝੰਡੀ ਤੇ ਜਾ ਪਰਲੇ ਪਾਸੇ। ਢਾਲ ਵੀ ਉਧਰ।
ਬਹੁਤ ਆ ਜਾਂਦਾ।
ਢਾਲ ਆ।
ਢਾਲ ਤਾਂ ਕਾਹਦੀ ਆ?
ਪਾਣੀ ਉਧਰ ਲੰਘਦਾ ਹੈ। ਬਾਬਾ, ਪਾਣੀ ਲਿਆ ਗਿਆ ਕੱਪ ਭਰ ਕੇ ਵੱਡਾ। ਕੰਮ ਤਾਂ ਪੂਰਾ ਜੱਦੋ ਜਹਿਦ ਹੈ।
ਰੋਡ ਦੇ ਨਾਲ ਵੀ ਫਰਕ ਪੈਂਦਾ ਓਏ।
ਕਿਆ ਹੈ ਨਾ?
ਰੋਡ ਦੇ ਨਾਲ ਵੀ ਤਿਲਕਦਾ ਟਾਇਰ।
ਤਿਲਕਦਾ।
ਰੋੜੇ ਇਕੱਠੇ ਕਰ ਦੇਣਾ ਮਾਂਜੇ ਨਾਲ।
ਮਾਂਜਾ ਕਿੱਥੇ ਹੈਗਾ?
ਮਾਂਜਾ ਇੱਥੇ ਪਿਆ ਸੀ।
ਮਰਵਾ ਨੇ ਕੇਕੜੇ।
ਫੜ ਲਿਆ ਮਾਂਜਾ ਚੱਕ ਕੇ ਮਾਰੀ ਪਰਲੇ ਪਾਸੇ ਰੋੜੀਆਂ ਦੇ ਭਾਈ ਬਣ ਕੇ ਦਵਾ ਦਵਾ ਵੀਡੀਓ ਚ ਨਹੀਂ ਲਿਆਉਂਦਾ।
ਅੜ ਗਿਆ ਕੰਮ ਤਾਂ,
ਜਮਾ ਕੰਮ ਜੋਰਾਂ ਤੇ ਆ,
ਅੜ ਗਿਆ।
ਜਮਾ ਅੜ ਗਿਆ, ਮੈਚ ਫਸ ਗਿਆ, ਜਮਾ ਅੜ ਗਿਆ, ਮੈਚ ਅੜ ਗਿਆ। ਹਾਂ ਖੜ ਜਾ ਰਾਵਣੀ, ਵੇਟ ਬਰਾਬਰ ਹੋਰ ਕਿਤੇ ਧਰ ਕੇ ਦੇਖ ਲਓ, ਵੇਟ ਕਿਤੇ ਹੋਰ ਧਰ ਗਏ, ਬਦਲ ਕੇ ਦੇਖਦੇ ਆ ਵੇਟ ਬਦਲਣ ਤੋਂ ਪਹਿਲਾਂ।
ਕੀ ਕਰਕੇ ਦੇਖਦਾ, ਕੀ ਕਰਕੇ ਦੇਖ।
ਇਧਰ ਨੂੰ ਪਾਣੀ ਦੀ ਢਾਲ ਆ ਨਾ,
ਚੱਲ ਫਰਕ ਤਾਂ ਕੋਈ ਕਿਲੋ ਘਟੂ।
ਪੈਂਦਾ ਪੈਂਦਾ। ਆ ਜਾ ਲਿਆ ਕੇ ਕਿਹੜਾ ਗੁੱਲਾ ਮੈਨੂੰ ਫੜਾ ਦੇ। ਲੈ ਅਰਸ਼ੂ ਲਿਆ ਬਸ ਉਹ ਦੁਬਾਰੇ ਤਿਆਰ ਕਰ ਝੰਡੀ ਤੇ।
ਪਾਣੀ ਦਾ ਆ ਬਲੂ ਰੈੱਡ ਤੇ ਬਲੂ ਮੈਂ ਸੰਗੇਚਰ ਦਾ ਹੋ ਗਿਆ ਤਾਲਮੇਲ ਓਏ, ਹਨਾ? ਪਰ ਉਹ ਚਿੱਟਾ ਹੁੰਦਾ ਉਹਨਾਂ ਦਾ।
ਹਾਂ ਇੱਕ ਰੈੱਡ ਹਾਊਸ ਇੱਕ ਮੈਂ ਲੈ ਸਾਈਡ ਆ ਖਿੱਚਦੀ ਵੱਧ ਹੈ ਭਰ ਦੇ। ਚੱਲ ਪਿਆ। ਪਾਣੀ ਪੀ ਲਓ ਮੁੰਡਿਓ, ਗਰਮੀ ਬਹੁਤ ਆ, ਪਾਣੀ ਪੀ ਲਓ ਜੀ ਪਾਣੀ। ਝੋਟਾ ਤੋਰੀ ਮਾੜਾ ਜਾ, ਛੱਡੀ ਕਲੱਚ, ਕਲੱਚ ਛੱਡੀ, ਕਲੱਚ ਛੱਡ ਦੇ ਤੂੰ, ਦੱਬ ਕੇ ਰੱਖਿਓ, ਉੱਥੋਂ ਮੋੜ ਕੇ ਦੇਖੀ।
ਉਹਦਾ ਵੀ ਖੁੱਲਦੀ ਬਣੇ ਹੁੰਦਾ ਯਾਰ।
ਵੇਟ ਕਿਤੇ ਹੋਰ ਧਰ ਕੇ ਦੇਖ ਲਓ। ਖੜ ਜਾ ਝੋਟਾ,
ਨਜ਼ਾਰਾ ਕਦੋਂ ਨਾ ਰਿਹਾ ਯਾਰ।
ਵੇਟ ਕਰ, ਵੇਟ ਮੂਰੇ ਧਰ ਲਓ। ਵੇਟ ਕਰਤੇ ਮੁਕਾਬਲੇ ਵਾਲਿਆਂ ਵਾਂਗੂ ਬਾਈ ਹੁੱਕ ਦੇ ਬਰਾਬਰ ਤਾਂ ਹੀ। ਹੁਣ ਦੇਖਦੇ ਆਂ।
ਯਾਰ ਆ ਜਾ ਤੈਨੂੰ ਸਾਡਾ ਬਾਈ ਨੂੰ ਬੈਠਾ ਆ ਬੈਠ ਆ ਆ।
ਬਾਹਰਲਾ ਨੱਪ ਵੇਟ ਦਾ ਵੀ ਕੋਈ ਬਾਹਲਾ ਮਸਲਾ ਨਹੀਂ। ਬਸ ਅਰਸ਼ ਉੱਥੇ ਲਾਏ ਚੱਲ। ਵੇਟ ਵਾਲਾ ਤਾਂ ਕੋਈ ਦਿੱਤਾ ਨਹੀਂ ਨਾ ਡਰਾਵਲ ਦੇ ਉੱਤੇ, ਹੁੱਕ ਦੇ ਉੱਤੇ, ਹਨਾ ਬਾਈ? ਬਾਈ ਮੈਨੂੰ ਐਂ ਕਰਕੇ ਦੇ ਦੇ ਯਾਰ ਮਾੜਾ ਚਿੱਟਾ ਜਿਹਾ, ਇਹ ਤਾਂ ਹੁੰਦਾ ਹੀ ਨਹੀਂ। ਕੋਈ ਚੱਕਰ ਨਹੀਂ, ਤਾਂ ਐਂ ਬਣੀ ਜਾਂਦੀ ਹੈ ਜੇ ਹੈ ਕਾਲੀ ਤਾਂ ਨਹੀਂ ਆਉਂਦੀ। ਥੋੜਾ ਜਿਹਾ ਹੈੱਡ ਤੋਂ ਜੀ ਬਲੌਗ ਦੀ ਜਾਣਕਾਰੀ ਮਿਲੀ ਆ, ਮੋਬਾਈਲ ਦੀ ਹਨੇਰਾ ਹੋ ਗਿਆ ਜਾਨੂੰ। ਤਾੜ ਕੇ ਛੱਡਿਆ ਮੁੰਡਿਆਂ ਨੇ। ਊਂ ਚਲਾ ਕੇ ਦੇਖਦੇ ਆ ਮੁੰਡੇ, ਲੋਹ ਲਾ ਕੇ ਬੰਦ ਕਰਤਾ 44। ਡਰਾਵਲ ਲਾਈ ਮਾੜੀ ਜੀ, ਝੂਟਾ ਨਾ ਮਾਰੀ ਚੰਗਾ, ਝੂਟੇ ਦਾ ਸ਼ੌਂਕੀ ਆ ਝੋਟਾ। ਮਾੜੀ ਜੀ ਹੋਰ ਲਾ ਲਾ। ਡਰਾਵਲ ਫੁੱਲ ਲਾਤੀ। ਅਰਸ਼ੂ ਪਹਿਲਾਂ ਲੋਹ ਲਾ ਕੇ ਬੰਦ ਕਰੀ, ਖੜ ਜਾ ਓਏ, ਖੜ ਜਾ। ਅੱਛਾ ਆ ਜਾ ਆ ਜਾ। ਨਜ਼ਾਰਾ ਮੈਚ ਆੜੀ ਨਹੀਂ ਰਿਹਾ। ਕੀ ਅੜਿਆ ਸੀ ਮਾੜਾ ਜਿਹਾ। ਕੀ ਨਹੀਂ ਆ ਰਿਹਾ ਕਾਲਿਆ?
ਨਜ਼ਾਰਾ ਆਏਗਾ ਤੇ ਨਜ਼ਾਰਾ ਨਜ਼ਾਰਾ ਜਾ।
ਬ੍ਰੇਕ ਲੋ ਲਾ ਕੇ ਬੰਦ ਕਰਿਆ, ਦੋਨੇ ਟਾਇਰ ਇੱਕੋ ਜਿਹੇ ਬੰਦ ਨੇ, ਇੱਕ ਪੁੱਠਾ ਘੁੱਕਦਾ। ਵੇਟ 44 ਚ ਹਲੇ ਵੀ 10 ਕਿਲੋ ਘੱਟ ਹੈ।
ਲੈ ਜਾ ਲੈ ਜਾ, ਪਤਾ ਲੱਗ ਜੂ, ਪਤਾ ਲੱਗ ਜੂ।
ਉਹ ਟੋਚਨ ਨਹੀਂ ਨਾ ਇਹਦਾ। ਉਹ ਲੋਕ ਨਾਲ ਕਾਲੀ ਹੋ ਜੂ।
ਉਹ ਪਤਾ ਤਾਂ ਲੱਗ ਜੂ ਵੀ ਫਰਸ਼ ਦਾ ਨੁਕਸ ਕੋਈ।
ਓਏ
ਥੋੜਾ ਜਿਹਾ ਕਰਕੇ ਦੇਖ ਲਓ, ਹਿੰਡਦੀ ਨਹੀਂ ਹੁੰਦੀ ਇਹ ਓਏ।
ਟਾਇਲ ਤੇ ਪਾ ਕੇ ਤਾਂ ਨਹੀਂ ਦੇਖਣਾ। ਬਾਹਰ ਚੰਗਾ
ਮਾੜਾ ਕਰਕੇ ਤਾਂ ਦੇਖ ਲਾ।
ਮਾੜਾ ਟਾਇਲ ਤੇ ਪਾ ਕੇ ਦੇਖ ਲੋ। ਕਰ ਲਾ ਗਾਹਾਂ। ਬਾਹਲਾ ਵੱਡਾ ਦਿਲ ਆ ਕਾਲੇ ਦਾ, ਕਹਿੰਦਾ ਕੋਈ ਚੱਕਰ ਹੀ ਨਹੀਂ।
ਪਾਸਾ ਮਿਟਾ ਦਾ ਲਾ ਮੈਂ ਨਾ ਚੱਲ ਤਾਂ ਇੱਕ ਭੱਜ ਉਹਦਾ ਬਾਹਲਾ ਪਤਾ ਲਾ।
ਹਾਂ ਤਾਣ ਲਾ ਝੋਟਿਆ। ਬਾਈ ਬੰਦ ਕੋਈ ਜਾਂਦਾ ਨਜ਼ਾਰਾ, ਬੰਦ ਹੋ ਜਾਂਦਾ ਚੱਲਦਾ ਚੱਲਦਾ। ਮਾੜਾ ਹੁਣ ਤਾਂ ਨਹੀਂ ਹੁੰਦਾ।
ਟਾਇਲ ਟੂਲ ਦਾ ਤਾਂ ਕੋਈ ਚੱਕਰ ਨਹੀਂ। ਝੋਟਾ ਡਰਾਵਲ ਲਾ ਕੇ ਤੋਰੀ ਹੁਣ। ਡਰਾਵਲ ਲਾ ਦੇ, ਡਰਾਵਲ। 44 ਦਾ ਸੰਗਲ ਥੱਲੇ ਦੀ ਆ। ਛੱਡ ਦੇ, ਛੱਡ ਦੇ ਰਾਵਣੀ। ਡਰਾਵਲ ਲਾਤੀ 55 ਦੀ, ਇਹਦੀ ਲੱਗੀ ਨਹੀਂ। 44 ਦੀ ਡਰਾਵਲ ਲੱਗੀ ਨਹੀਂ, ਡਰਾਵਲ ਲਾ ਕੇ 55 ਮੋੜਦਾ। ਡਰਾਵਲ ਕੱਟੀ ਮਾੜੀ ਜੀ, ਮਾੜੀ ਝੋਟਿਆ ਮਾੜੀ ਜੀ। ਉੱਥੇ ਹੀ ਅੜ ਜਾਂਦਾ ਇੱਥੇ, ਡਰਾਵਲ ਕੱਟ ਦੇ ਨੇ 44। ਫੇਰ ਤੁਰ ਪਿਆ 44 ਲੈ ਕੇ। ਓਕੇ।